ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The T V N R I, ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਅਕਸਰ ਅਸੀਂ ਗੱਲਾਂ ਕਰਦੇ ਹੁੰਨੇ ਆ ਕਿ ਜਦੋਂ ਸਾਨੂੰ ਕੋਈ ਸਾਡੇ ਨਾਲ ਦਾ ਇੱਕੋ ਸ਼ਕਲ ਦਾ ਕੋਈ ਬੰਦਾ ਮਿਲ ਜੇ ਜਾਂ ਕੋਈ ਕੁੜੀ ਮਿਲ ਜੇ, ਤਾਂ ਅਸੀਂ ਕਹਿ ਦਿੰਨੇ ਆ ਕਿ ਇਹ ਤਾਂ ਕੁੰਭ ਦੇ ਮੇਲੇ ਦੇ ਵਿੱਚ ਵਿਛੜੇ ਭਰਾ ਨੇ ਜਾਂ ਭੈਣਾਂ ਨੇਗੀਆਂ। ਸੋ ਇਹ ਜ਼ਿਕਰ ਅਸੀਂ ਕਰਦੇ। ਕੁੰਭ ਦੇ ਮੇਲੇ ਦਾ ਕਿਉਂ ਜ਼ਿਕਰ ਕੀਤਾ ਜਾਂਦਾ? ਕਿਉਂਕਿ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ ਤੇ ਉੱਥੇ ਬੰਦੇ ਨੂੰ ਬੰਦਾ ਨਹੀਂ ਥਿਆਉਂਦਾ ਹੈਗਾ। ਸੋ ਕੁੰਭ ਦਾ ਮੇਲਾ ਇਸ ਵਾਰ ਵੀ ਸ਼ੁਰੂ ਹੋਣ ਵਾਲਾ ਹੈ। ਕਦੋਂ ਇਹਨੇ ਸ਼ੁਰੂ ਹੋਣਾ ਔਰ ਕੁੰਭ ਦੇ ਮੇਲੇ ਦੀ ਕੀ ਖਾਸੀਅਤ ਹੈ, ਕਿਉਂ ਇਸ ਨੂੰ ਜਿਹੜਾ ਲੋਕ ਉੱਥੇ ਜਾ ਕੇ ਇਸ਼ਨਾਨ ਕਰਦੇ ਨੇ, ਇਸ ਦਾ ਕੀ ਮਹੱਤਵ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਉਹ ਸਮਝਾਂਗੇ। ਦੁਨੀਆ ਦੇ ਸਭ ਤੋਂ ਵੱਡੇ ਧਾਰਮਿਕ ਇਕੱਠਾਂ ਦੇ ਵਿੱਚੋਂ ਇੱਕ ਮਹਾਕੁੰਭ ਮੇਲਾ ਦੋ ਹਜ਼ਾਰ ਪੱਚੀ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਵਿਖੇ ਤੇਰਾਂ ਜਨਵਰੀ ਤੋਂ ਸ਼ੁਰੂ ਹੋ ਰਿਹਾ ਹੈ। ਇਹ ਮੇਲਾ ਛੱਬੀ ਫਰਵਰੀ ਨੂੰ ਆਪਣੀ ਸਮਾਪਤੀ ਵੱਲ ਵਧੇਗਾ। ਇਸ ਦੇ ਵਿੱਚ ਚਾਲੀ ਕਰੋੜ ਸ਼ਰਧਾਲੂਆਂ ਦੇ ਆਉਣ ਦਾ ਅਨੁਮਾਨ ਲਗਾਇਆ ਗਿਆ ਹੈ। ਹਿੰਦੂ ਮਾਨਤਾ ਦੇ ਅਨੁਸਾਰ ਇੱਥੇ ਡੁਬਕੀ ਲਗਾਉਣ ਦੇ ਨਾਲ ਉਹ ਜੀਵਨ ਅਤੇ ਮਰਨ ਦੇ ਚੱਕਰ ਤੋਂ ਮੁਕਤ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਇਹ ਸਮਝਾਂਗੇ ਕਿ ਕੁੰਭ ਦਾ ਮੇਲਾ ਹੈ ਕੀ ਹੈ। ਕੁੰਭ ਮੇਲੇ ਵਿੱਚ ਕਈ ਰਸਮਾਂ ਸ਼ਾਮਲ ਨੇ, ਜਿਸ ਦੇ ਵਿੱਚ ਪਵਿੱਤਰ ਇਸ਼ਨਾਨ ਦੀ ਰਸਮ ਸਭ ਤੋਂ ਮਹੱਤਵਪੂਰਨ ਹੈ। ਇਸ ਦੇ ਵਿੱਚ ਤ੍ਰਿਵੇਣੀ ਸੰਗਮ ਦੇ ਵਿੱਚ ਕਰੋੜਾਂ ਸ਼ਰਧਾਲੂ ਪਵਿੱਤਰ ਇਸ਼ਨਾਨ ਦੇ ਵਿੱਚ ਸ਼ਾਮਲ ਹੁੰਦੇ ਨੇ। ਤ੍ਰਿਵੇਣੀ ਸੰਗਮ ਸੰਸਕ੍ਰਿਤ ਦਾ ਸ਼ਬਦ ਹੈ, ਜਿਸ ਦਾ ਅਰਥ ਤਿੰਨ ਨਦੀਆਂ ਦਾ ਸੰਗਮ ਹੁੰਦਾ ਹੈ, ਜੋ ਕਿ ਗੰਗਾ, ਯਮੁਨਾ, ਇਤਿਹਾਸਕ ਸਰਸਵਤੀ ਨਦੀਆਂ ਨੇ। ਇਹ ਸੰਗਮ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਵਿਖੇ ਹੁੰਦਾ ਹੈ। ਇਸ ਪਵਿੱਤਰ ਇਸ਼ਨਾਨ ਦੇ ਰਾਹੀਂ ਮੰਨਿਆ ਜਾਂਦਾ ਹੈ ਕਿ ਵਿਅਕਤੀ ਸਾਰੇ ਪਾਪਾਂ ਤੋਂ ਸ਼ੁੱਧ ਹੋ ਜਾਂਦਾ ਹੈ ਤੇ ਆਪਣੇ ਆਪ ਨੂੰ ਅਤੇ ਆਪਣੇ ਪੂਰਵਜਾਂ ਨੂੰ ਪੁਨਰ ਜਨਮ ਦੇ ਚੱਕਰ ਤੋਂ ਮੁਕਤ ਕਰ ਸਕਦਾ ਹੈ ਤੇ ਨਾਲ ਹੀ ਮੋਕਸ਼ ਜਾਂ ਅਧਿਆਤਮਿਕ ਮੁਕਤੀ ਪ੍ਰਾਪਤ ਕਰ ਸਕਦਾ ਹੈ। ਪਵਿੱਤਰ ਇਸ਼ਨਾਨ ਦੇ ਨਾਲ ਸ਼ਰਧਾਲੂ ਪਵਿੱਤਰ ਨਦੀ ਦੇ ਕੰਢੇ ਪੂਜਾ ਵਿੱਚ ਸ਼ਾਮਲ ਹੁੰਦੇ ਨੇ ਅਤੇ ਵੱਖ-ਵੱਖ ਸਾਧੂਆਂ ਅਤੇ ਸੰਤਾਂ ਵੱਲੋਂ ਪ੍ਰਵਚਨਾਂ ਦਾ ਆਯੋਜਨ ਕੀਤਾ ਜਾਂਦਾ ਹੈ। ਸੋ ਇਸ ਦੌਰਾਨ ਜੋ ਇਸ਼ਨਾਨ ਕੀਤਾ ਜਾਂਦਾ ਹੈ, ਉਸ ਬਾਰੇ ਕਿਹਾ ਜਾਂਦਾ ਹੈ ਕਿ ਜੋ ਵੀ ਇੱਥੇ ਇਸ਼ਨਾਨ ਕਰਦਾ ਹੈ ਤਾਂ ਉਹ ਜਨਮ ਮਰਨ ਦੇ ਜਿਹੜੇ ਚੱਕਰ ਨੇ ਉਹਨਾਂ ਤੋਂ ਬਚ ਜਾਂਦਾ ਹੈਗਾ। ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਇਸ਼ਨਾਨ ਕਰਨ ਦੇ ਲਈ ਆਉਂਦੇ ਨੇ। ਤਾਂ ਕਿਹੜੇ ਦਿਨ ਨੇ ਜਦੋਂ ਇਹ ਸ਼ਾਹੀ ਇਸ਼ਨਾਨ ਕੀਤਾ ਜਾਂਦਾ ਹੈ, ਅਸੀਂ ਇਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਹਾਲਾਂਕਿ ਮਹਾਕੁੰਭ ਦੌਰਾਨ ਪੂਰੇ ਸਮੇਂ ਦੀ ਨਦੀ ਵਿੱਚ ਇਸ਼ਨਾਨ ਨੂੰ ਪਵਿੱਤਰ ਮੰਨਿਆ ਜਾਂਦਾ ਹੈ, ਪਰ ਇਸ ਦੇ ਨਾਲ ਹੀ ਕੁਝ ਤਰੀਕਾਂ ਦਾ ਖਾਸ ਮਹੱਤਵ ਹੈ। ਇਸ ਨੂੰ ਸ਼ਾਹੀ ਇਸ਼ਨਾਨ ਜਾਂ ਰਾਜਯੋਗੀ ਇਸ਼ਨਾਨ ਦੇ ਵਜੋਂ ਵੀ ਜਾਣਿਆ ਜਾਂਦਾ ਹੈ। ਸ਼ਾਹੀ ਇਸ਼ਨਾਨ ਕੁੰਭ ਮੇਲੇ ਦਾ ਮੁੱਖ ਆਕਰਸ਼ਣ ਹੁੰਦਾ ਹੈ। ਕੁੰਭ ਮੇਲੇ ਦੀ ਅਧਿਕਾਰਤ ਵੈਬਸਾਈਟ ਦੇ ਅਨੁਸਾਰ ਸ਼ਾਹੀ ਇਸ਼ਨਾਨ ਦੀਆਂ ਜੋ ਤਰੀਕਾਂ ਨੇ ਉਹ ਦੱਸੀਆਂ ਗਈਆਂ ਨੇ। ਤੇਰਾਂ ਜਨਵਰੀ ਪੌਸ਼ ਪੂਰਨਿਮਾ, ਚੌਦਾਂ ਜਨਵਰੀ ਮਕਰ ਸੰਕ੍ਰਾਂਤੀ, ਉਨੱਤੀ ਜਨਵਰੀ ਮੌਨੀ ਅਮਾਵਸਿਆ, ਤਿੰਨ ਫਰਵਰੀ ਬਸੰਤ ਪੰਚਮੀ, ਬਾਰਾਂ ਫਰਵਰੀ ਮਾਘੀ ਪੂਰਨਿਮਾ ਤੇ ਛੱਬੀ ਫਰਵਰੀ ਮਹਾਸ਼ਿਵਰਾਤਰੀ। ਤਾਂ ਇਹ ਜੋ ਦਿਨ ਨੇ ਇਹ ਬਹੁਤ ਜ਼ਿਆਦਾ ਖਾਸ ਮੰਨੇ ਜਾਂਦੇ ਨੇ। ਕਹਿੰਦੇ ਜੇ ਇਸ ਦਿਨ ਨਹਾ ਲਏ ਤਾਂ ਬੰਦਾ ਤਰ ਹੀ ਜਾਂਦਾ। ਸੋ ਕੁੰਭ ਦਾ ਮੇਲਾ ਹੁੰਦਾ ਕਿੱਥੇ ਕਿੱਥੇ ਹੈ, ਕਿੰਨੇ ਲੋਕ ਇੱਥੇ ਆਉਂਦੇ ਨੇਗੇ, ਇਹ ਜਾਣਦੇ ਹਾਂ। ਇਹ ਮੇਲਾ ਵੱਖ-ਵੱਖ ਸਮੇਂ ਦੌਰਾਨ ਦੇਸ਼ ਦੇ ਵਿੱਚ ਚਾਰ ਥਾਵਾਂ ਤੇ ਆਯੋਜਨ ਹੁੰਦਾ ਹੈ, ਜੋ ਪ੍ਰਯਾਗਰਾਜ, ਹਰਿਦੁਆਰ, ਨਾਸਿਕ ਅਤੇ ਉਜੈਨ ਹਨ। ਪ੍ਰਯਾਗਰਾਜ ਦੇ ਵਿੱਚ ਤ੍ਰਿਵੇਣੀ ਸੰਗਮ ਵਿਖੇ ਆਯੋਜਨ ਹੁੰਦਾ ਹੈ। ਇਸ ਸੰਗਮ ਦੇ ਵਿੱਚ ਗੰਗਾ, ਯਮੁਨਾ ਅਤੇ ਇਤਿਹਾਸਕ ਸਰਸਵਤੀ ਨਦੀ ਸ਼ਾਮਿਲ ਹੈ। ਹਰਿਦੁਆਰ ਵਿਖੇ ਗੰਗਾ ਨਦੀ ਦੇ ਕੰਢੇ ਉੱਥੇ ਇਸ਼ਨਾਨ ਕੀਤਾ ਜਾਂਦਾ। ਨਾਸਿਕ ਵਿਖੇ ਗੋਦਾਵਰੀ ਨਦੀ ਹੁੰਦੀ ਹੈ ਜੀ, ਉੱਥੇ ਇਹ ਜਿਹੜਾ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈਗਾ। ਉਜੈਨ ਦੇ ਵਿੱਚ ਸ਼ਿਪਰਾ ਨਦੀ ਹੈ, ਜਿੱਥੇ ਲੋਕੀ ਆ ਕੇ ਇਸ਼ਨਾਨ ਕਰਦੇ ਨੇਗੇ। ਕੁੰਭ ਦਾ ਮੇਲਾ ਕਿੰਨੇ ਪ੍ਰਕਾਰ ਦਾ ਹੁੰਦਾ ਹੈ? ਕੁੰਭ ਦੇ ਮੇਲੇ ਦੀ ਅਧਿਕਾਰਤ ਵੈਬਸਾਈਟ ਦੇ ਮੁਤਾਬਿਕ ਕੁੰਭ ਦੇ ਮੇਲੇ ਮੁੱਖ ਤੌਰ ਤੇ ਪੰਜ ਪ੍ਰਕਾਰ ਦੇ ਹੁੰਦੇ ਨੇ: ਮਹਾਕੁੰਭ, ਪੂਰਨ ਕੁੰਭ ਮੇਲਾ, ਅਰਧ ਚੱਕਰ ਕੁੰਭ ਮੇਲਾ, ਕੁੰਭ ਮੇਲਾ ਤੇ ਮਹਾ ਕੁੰਭ ਮੇਲਾ। ਮਹਾਕੁੰਭ ਮੇਲਾ ਕੀ ਹੈ? ਇਹ ਕੁੰਭ ਮੇਲਾ ਸਭ ਤੋਂ ਪ੍ਰਮੁੱਖ ਮੰਨਿਆ ਜਾਂਦਾ ਹੈ। ਇਸ ਦਾ ਇੱਕ ਸੌ ਚੁਤਾਲੀ ਸਾਲ ਬਾਅਦ ਆਯੋਜਨ ਕੀਤਾ ਜਾਂਦਾ ਹੈ। ਦਰਅਸਲ ਬਾਰਾਂ ਸਾਲ ਬਾਅਦ ਹੋਣ ਵਾਲੇ ਪੂਰਨ ਕੁੰਭ ਮੇਲੇ ਦੇ ਬਾਰਾਂ ਚੱਕਰ ਪੂਰੇ ਹੋਣ ਤੋਂ ਬਾਅਦ ਇੱਕ ਸੌ ਚੁਤਾਲੀ ਸਾਲ ਬਣਦੇ ਨੇ, ਜਿਸ ਮਗਰੋਂ ਮਹਾਕੁੰਭ ਦਾ ਆਯੋਜਨ ਹੁੰਦਾ ਹੈ। ਪੂਰਨ ਕੁੰਭ ਮੇਲਾ, ਇਹ ਕੁੰਭ ਮੇਲਾ ਬਾਰਾਂ ਸਾਲਾਂ ਮਗਰੋਂ ਆਉਂਦਾ ਹੈ। ਸਾਲ ਦੋ ਹਜ਼ਾਰ ਤੇਰਾਂ ਵਿੱਚ ਪੂਰਨ ਕੁੰਭ ਮੇਲੇ ਦਾ ਆਯੋਜਨ ਕੀਤਾ ਗਿਆ ਸੀ। ਅਰਧ ਕੁੰਭ ਮੇਲਾ, ਇਹ ਮੇਲਾ ਛੇ ਸਾਲ ਮਗਰੋਂ ਹੁੰਦਾ ਹੈ। ਕੁੰਭ ਮੇਲੇ ਦੇ ਵਿਚਕਾਰ ਅਰਧ ਮੇਲਾ ਆਯੋਜਿਤ ਕੀਤਾ ਜਾਂਦਾ ਹੈ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਅਰਧ ਕੁੰਭ ਮੇਲਾ ਆਯੋਜਿਤ ਕੀਤਾ ਗਿਆ ਸੀ। ਇਸ ਦਾ ਆਯੋਜਨ ਹਰ ਚਾਰ ਸਾਲ ਬਾਅਦ ਹੁੰਦਾ ਹੈ। ਮਹਾਕੁੰਭ ਮੇਲਾ, ਇਸ ਦਾ ਹਰ ਸਾਲ ਪ੍ਰਯਾਗਰਾਜ ਵਿਖੇ ਆਯੋਜਨ ਕੀਤਾ ਜਾਂਦਾ ਹੈ। ਸੋ ਇਸ ਦੌਰਾਨ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇਗੀਆਂ, ਇਹ ਜਾਣਦੇ ਹਾਂ। ਭਾਰਤੀ ਮੌਸਮ ਵਿਭਾਗ ਦੇ ਵੱਲੋਂ ਆਗਾਮੀ ਮਹਾਕੁੰਭ ਦੇ ਮੱਦੇਨਜ਼ਰ ਵਿਸ਼ੇਸ਼ ਤੌਰ ਤੇ ਵੈਬ ਪੇਜ ਲਾਂਚ ਕੀਤਾ ਗਿਆ ਹੈ। ਇਹ ਵੈਬ ਪੇਜ ਹਰ ਪੰਦਰਾਂ ਮਿੰਟ ਮਗਰੋਂ ਮਹਾਕੁੰਭ ਦੁਆਲੇ ਮੌਸਮ ਦਾ ਅਪਡੇਟ ਦੇਵੇਗਾ ਅਤੇ ਨਾਲ ਹੀ ਦਿਨ ਵਿੱਚ ਦੋ ਵਾਰ ਮੌਸਮ ਦਾ ਅਨੁਮਾਨ ਦਿੱਤਾ ਜਾਏਗਾ। ਉੱਤਰ ਪ੍ਰਦੇਸ਼ ਦੀ ਸਰਕਾਰ ਦੇ ਵੱਲੋਂ ਪ੍ਰਯਾਗਰਾਜ ਦੇ ਵਿੱਚੋਂ ਮਹਾਕੁੰਭ ਨਾਂ ਦਾ ਅਸਥਾਈ ਜ਼ਿਲ੍ਹਾ ਬਣਾਇਆ ਗਿਆ ਹੈ। ਇਹ ਅਸਥਾਈ ਜ਼ਿਲ੍ਹਾ ਚਾਰ ਮਹੀਨਿਆਂ ਦੇ ਲਈ ਬਣਾਇਆ ਗਿਆ, ਜਿਸ ਦੇ ਵਿੱਚ ਚਾਰ ਤਹਿਸੀਲਾਂ ਦੇ ਨਾਲ ਪੰਜ ਹਜ਼ਾਰ ਹੈਕਟੇਅਰ ਦਾ ਖੇਤਰ ਵੀ ਸ਼ਾਮਲ ਕੀਤਾ ਗਿਆ ਹੈ। ਕੁੰਭ ਦੇ ਮੇਲੇ ਦੌਰਾਨ ਵੱਡੇ ਪੱਧਰ ਤੇ ਸ਼ਰਧਾਲੂ ਦਰਸ਼ਨ ਅਤੇ ਇਸ਼ਨਾਨ ਦੇ ਲਈ ਆਉਂਦੇ ਨੇ। ਪ੍ਰਸ਼ਾਸਨ ਦਾ ਅਨੁਮਾਨ ਅਨੁਸਾਰ ਚਾਲੀ ਲੱਖ ਦੇ ਕਰੀਬ ਸ਼ਰਧਾਲੂ ਕੁੰਭ ਮੇਲੇ ਦੌਰਾਨ ਪ੍ਰਯਾਗਰਾਜ ਸ਼ਹਿਰ ਦੇ ਵਿੱਚ ਦਾਖਲ ਹੋਣ ਵਾਲੇ ਨੇ। ਤੇ ਇਸ ਦੇ ਲਈ ਸ਼ਰਧਾਲੂਆਂ ਦੇ ਵੱਡੇ ਇਕੱਠ ਨੂੰ ਸੰਭਾਲਣ ਦੇ ਲਈ ਰੇਲਵੇ ਵੱਲੋਂ ਵੀ ਕਈ ਇੰਤਜ਼ਾਮ ਕੀਤੇ ਗਏ ਨੇ। ਰੇਲਵੇ ਪ੍ਰਯਾਗਰਾਜ ਦੇ ਲਈ ਤੇਰਾਂ ਸੌ ਰੇਲ ਗੱਡੀਆਂ ਚਲਾਵੇਗਾ, ਜਿਸ ਦੇ ਵਿੱਚ ਸੌ ਆਮ ਗੱਡੀਆਂ ਤੇ ਤਿੰਨ ਸੌ ਵਿਸ਼ੇਸ਼ ਗੱਡੀਆਂ ਸ਼ਾਮਿਲ ਨੇ। ਮਹਾਕੁੰਭ ਦੇ ਦੌਰਾਨ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਪ੍ਰਯਾਗਰਾਜ ਦੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਇਹ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਥਾਂ-ਥਾਂ ਤੇ ਨਿਗਰਾਨੀ ਦੇ ਲਈ ਸਤਾਈ ਸੌ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਆਉਣਗੇ ਤੇ ਇਸ ਤਰ੍ਹਾਂ ਦੀ ਕੋਈ ਵੀ ਹਰਕਤ ਨਾ ਹੋ ਜਾਵੇ ਜਾਂ ਕੁਝ ਗਲਤ ਨਾ ਹੋ ਜਾਵੇ। ਕੋਈ ਸ਼ੱਕੀ ਵਿਅਕਤੀ ਜਿਹੜੇ ਨੇ ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਕਿ ਮੇਲਾ ਜਿਹੜਾ ਹੈਗਾ ਉਹ ਸਹੀ ਤਰੀਕੇ ਦੇ ਨਾਲ ਨਿਬੜ ਜਾਵੇ। ਸੋ ਕੌਣ-ਕੌਣ ਜਾ ਰਿਹਾ ਜੀ ਕੁੰਭ ਦੇ ਮੇਲੇ ਦੇ ਵਿੱਚ, ਇਹ ਵੀਡੀਓ ਉਹਨਾਂ ਨੂੰ ਜ਼ਰੂਰ ਟੈਗ ਕਰੋ।